ਕਿ ਬਲਵਿੰਦਰ ਸਿੰਘ ਜਟਾਣੇ ਨੂੰ ਪ੍ਰਸਿੱਧੀ ਜਿਸ ਬੰਦੇ ਦੀ ਕਲਮ ਨੇ ਦਿੱਤੀ, ਅੱਜ ਉਹਦੀ ਬਰਸੀ ਵੀ ਹੈ। ਉਨੱਤੀ ਮਈ ਨੂੰ sidhu moose wala ਕਤਲ ਹੋਇਆ। ਉਹਨੇ ਆਪਣੇ ਇੱਕ ਗੀਤ ਵਿੱਚ ਇਹ ਲਿਖਿਆ ਸੀ, ਜੇ ਨਾ ਸਮਝੇ ਤਾਂ ਫਿਰ ਬਲਵਿੰਦਰ ਜਟਾਣਾ ਆਏਗਾ। ਕਲਮ ਦੀ ਕਿੰਨੀ ਤਾਕਤ ਹੁੰਦੀ ਹੈ, ਜਿਸ ਜਟਾਣੇ ਨੂੰ ਉਹਦੇ ਵਾਰਸ ਭੁੱਲ ਗਏ, ਸਿੱਧੂ ਮੂਸੇਵਾਲੇ ਦੀ ਕਲਮ ਨੇ ਉਹਦੀ ਤਸਵੀਰ ਅਜਾਇਬ ਘਰ ਵਿੱਚ ਲਵਾ ਦਿੱਤੀ। ਇਹਨੂੰ ਕਹਿੰਦੇ ਕਲਮ ਦੀ ਤਾਕਤ। ਨਪੋਲੀਅਨ ਬੋਨਾਪਾਰਟ ਕਹਿੰਦਾ ਹੁੰਦਾ ਸੀ, ਕਹਿੰਦਾ ਸੰਸਾਰ 'ਚ ਦੋ ਤਾਕਤਾਂ ਨੇ, ਇੱਕ ਤਲਵਾਰ ਦੀ, ਇੱਕ ਕਲਮ ਦੀ, ਪਰ ਕਲਮ ਦੀ ਤਾਕਤ ਤਲਵਾਰ ਨਾਲੋਂ ਵੀ ਬਹੁਤਾ ਵਜ਼ਨ ਰੱਖਦੀ ਹੈ। ਤੋ ਉਸ ਮੂਸੇ ਵਾਲੇ ਦਾ ਕਤਲ ਹੋਇਆ, ਚਿੱਟੇ ਦਿਨ ਹੋਇਆ। ਇਹਦੇ ਵਿੱਚ ਸਰਕਾਰ ਦਾ ਬੜਾ ਵੱਡਾ ਰੋਲ ਸੀ, ਮੌਜੂਦਾ ਸਰਕਾਰ ਦਾ, ਕਿਉਂਕਿ ਜਿਹੜੀ ਉਹਨੂੰ ਸਿਕਿਉਰਿਟੀ ਮਿਲੀ ਹੋਈ ਸੀ ਉਹ ਸਿਕਿਉਰਿਟੀ ਲੈ ਲਈ ਗਈ ਔਰ ਸਿਕਿਉਰਿਟੀ ਉਹਦੀ ਲੈ ਕੇ ਸੋਸ਼ਲ ਮੀਡੀਆ ਤੇ ਖਬਰ ਪਾ ਦਿੱਤੀ ਗਈ। ਉਹਦੇ ਦੁਸ਼ਮਣ ਪਿਛਲੇ ਸੱਤ ਮਹੀਨਿਆਂ ਤੋਂ ਉਹਦੀ ਰੈਕੀ ਕਰ ਰਹੇ ਸੀ, ਉਹਨਾਂ ਨੂੰ ਚਾਅ ਚੜ ਗਿਆ ਵੀ ਉਹ ਸਿਕਿਉਰਿਟੀ ਤੋਂ ਬਿਨਾਂ ਖਬਰ ਦੇਣ ਵਾਲੇ ਨੇ ਦੱਸਤਾ ਉਹ ਜਾ ਰਿਹਾ ਹੈ। ਫਿਰ ਜਿਸ ਤਰ੍ਹਾਂ ਉਹਦਾ ਅੰਤ ਹੋਇਆ ਉਹ ਤੁਹਾਡੇ ਸਾਹਮਣੇ ਹੈ। ਤਾਂ ਮੈਂ ਕਹਿਣਾ ਇਹ ਚਾਹੁੰਦਾ ਕਿ ਉਹਦੀ ਅੱਜ ਬਰਸੀ ਵੀ ਹੈ, ਜਿਸ ਬੰਦੇ ਨੇ ਹਾਲੇ ਬੜਾ ਕੁਝ ਲਿਖਣਾ ਸੀ, ਪਰ ਸਰਕਾਰ ਚੇਤਨਤਾ ਤੋਂ ਡਰਦੀ ਹੈ। ਦੀਪ ਸਿੱਧੂ ਤੋਂ ਨਹੀਂ ਸੀ ਡਰ ਲੱਗਦਾ, ਉਹਦੇ ਵਿਚਾਰਾਂ ਤੋਂ ਡਰਦੀ ਸੀ। ਜਦ ਵੇਖਿਆ ਕਿ ਇੰਨੇ ਮਿਲੀਅਨ ਬੰਦਾ ਇਸ ਬੰਦੇ ਨਾਲ ਜੁੜ ਗਿਆ ਹੈ, ਇੱਕ ਵੀ ਸ਼ਬਦ ਇਹਨੇ ਆਜ਼ਾਦੀ ਦਾ ਆਪਣੇ ਗੀਤ ਵਿੱਚ ਪਾਤਾ, ਨੌਜਵਾਨਾਂ ਦੇ ਦਿਲ ਅੰਦਰ ਘਰ ਕਰ ਜਾਏਗਾ, ਫਿਰ ਸਰਕਾਰਾਂ ਉਹਦੇ ਕਤਲ ਦਾ ਜਿਹੜਾ ਉਹ ਪ੍ਰੋਗਰਾਮ ਬਣਾਉਂਦੀਆਂ ਨੇ। ਸੋ ਗੁਰਦੇਵ ਪਾਤਸ਼ਾਹ ਕਿਰਪਾ ਕਰਨ, ਆਓ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ, ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ। ਪਹਿਲੀ ਗੱਲ ਤੇ ਇਹ ਹੈ ਵੀ ਸਾਨੂੰ ਸਮੱਤ ਬਖਸ਼ਣ, ਇੱਕ ਝੰਡੇ ਥੱਲੇ ਇਕੱਠੇ ਹੋਈਏ, ਏਕਤਾ ਦੀ ਲੜੀ 'ਚ ਪਰੋਏ ਜਾਈਏ। ਅਲੱਗ-ਅਲੱਗ ਹੋ ਕੇ ਮੋਰਚੇ ਨਹੀਂ ਜਿੱਤੇ ਜਾਂਦੇ ਹੁੰਦੇ। ਗਿਣਤੀ ਤਾਂ ਪਹਿਲੀ ਆਪਣਾ ਘੱਟ ਹੈ, ਅੱਗੇ ਮਹਾਰਾਜ ਦੀ ਕਿਰਪਾ ਇੰਨੀ ਹੈ, ਇਕੱਲਾ ਇਕੱਲਾ ਬੱਚਾ ਉਹ ਉਡਾਰੀ ਮਾਰੀ ਜਾਂਦਾ ਬਾਹਰ ਨੂੰ, ਮੁੜ ਕੇ ਆਉਣ ਦੀ ਸੰਭਾਵਨਾ ਕੋਈ ਨਹੀਂ। ਤੇ ਜਿੰਨੇ ਕੁ ਆਪਾਂ ਹੈਗੇ ਆ ਉਹ ਵੀ ਆਪਸ ਦੇ ਵਿੱਚ ਵੀ ਲੜੀ ਜਾਂਦੇ। ਸੋ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਆਪਣੀ ਕੌਮ ਤੇ ਮਿਹਰ ਭਰਿਆ ਹੱਥ ਰੱਖਣ। ਚੜ੍ਹਦੀ।